ਦੇਖੋ ਪਈ ਦੀ ਗੱਲ ਤੇ ਆ ਕਿ ਇਹ ਜਿਸ ਜਗ੍ਹਾ ਤੇ ਅਸੀਂ ਖੜੇ ਆ ਇਹ ਮੁਕੱਦਸ ਅਸਥਾਨ ਜਿਹੜਾ ਇਹ ਪਵਿੱਤਰ ਸਥਾਨ ਜਿਹੜਾ ਹੈ ਇਹ ਪਰਮਾਤਮਾ ਦੀ ਹੋਣ ਦਾ ਕੇਂਦਰ ਹੈ ਇਹ ਸ਼ਰਮੰਦਰ ਸਾਹਿਬ ਦੇ ਵਿੱਚ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਕੀਰਤਨ ਦਾ ਪ੍ਰਵਾਹ ਹੁੰਦਾ ਹੈ ਅਰਦਾਸ ਬੇਨਤੀਆਂ ਹੁੰਦੀਆਂ ਨੇ ਔਰ ਸਮੁੱਚੀ ਮਾਨਵਤਾ ਬਗੈਰ ਕਿਸੇ ਵਰਗ ਤੋਂ ਬਗੈਰ ਕਿਸੇ ਧਰਮ ਦੀ ਸੋਚ ਰੱਖਦੇ ਹੋਏ ਇਹ ਸਥਾਨ ਤੇ ਨਤਮਸਤਕ ਹੁੰਦੇ ਆ ਇਹ ਮਾਨਵਤਾ ਦਾ ਕੇਂਦਰ ਹੈ। ਔਰ ਦੇਸ਼ ਚੋਂ ਹੀ ਨਹੀਂ ਵਿਦੇਸ਼ਾਂ ਦੇ ਵਿੱਚੋਂ ਵੀ ਇਕੱਲੇ ਸਾਡੇ ਸਿੱਖ ਜਗਤ ਦੇ ਜਾਂ ਇੰਡੀਅਨ ਜਾਂ ਪੰਜਾਬੀ ਜਾਂ ਕੋਈ ਨਹੀਂ ਇਕੱਲੇ। ਦੂਸਰੇ ਧਰਮਾਂ ਦੇ ਲੋਕ ਵੀ ਇੱਥੇ ਲਗਾਤਾਰ ਇੱਥੇ ਇਸ ਦਰਸ਼ਨ ਨੂੰ ਆਉਂਦੇ ਨੇ। ਔਰ ਜਦੋਂ ਹੋ ਕੇ ਜਾਂਦੇ ਨੇ ਉਹ ਇਸ ਗੱਲ ਦੀ ਤਾਕੀਦ ਕਰਦੇ ਨੇ ਕਿ ਜੋ ਸ਼ਾਂਤੀ ਜੋ ਮਨ ਦੇ ਵਿੱਚ ਇੱਥੇ ਬਹਿ ਕੇ ਮਿਲੀ ਹੈ ਕਿਤੇ ਹੋਰ ਨਹੀਂ ਮਿਲਦੀ। ਸਾਰੇ ਧਰਮਾਂ ਦਾ ਸਤਕਾਰ ਹੈ, ਸਾਰੇ ਧਰਮਾਂ ਦਾ ਸਤਕਾਰ ਸਾਡੇ ਮਨਾਂ 'ਚ ਬਰਾਬਰ ਹੈ। ਪਰ ਇਸ ਜਗ੍ਹਾ ਦੀ ਇੱਕ ਵਿਲੱਖਣ ਪਹਿਚਾਣ ਹੈ। ਚਾਰ ਦਰਵਾਜ਼ੇ ਸਮੁੱਚੀ ਵਰਗਾਂ ਦਾ ਸਮੁੱਚੇ ਧਰਮਾਂ ਦਾ ਸਤਕਾਰ ਦਾ ਸਾਨੂੰ ਹੋਣ ਦੇ ਵਿੱਚ ਪ੍ਰਗਟਾਉਂਦਾ ਹੈ ਜਦੋਂ ਅਸੀਂ ਨਿਉਂ ਕੇ ਜਾਣਦੇ ਆ ਸਾਨੂੰ ਨਿਮਰਤਾ ਸਿਖਾਉਂਦਾ ਹੈ ਵਿਸ਼ਾਲ ਹਿਰਦੇ ਜਿਹੜਾ ਸਰੋਵਰ ਹੈ ਉਹਦੀ ਸਾਨੂੰ ਸੰਦੇਸ਼ ਮਿਲਦਾ ਹੈ ਔਰ ਇਹੋ ਜੀ ਜਗ੍ਹਾ ਤੇ ਅੱਤਵਾਦੀ ਵੱਲੋਂ ਮੈਂ ਇਹਨੂੰ ਅੱਤਵਾਦੀ ਕਹਾਂਗਾ ਕਿਉਂਕਿ ਜਿਹੜਾ ਬੰਦਾ ਤੰਕ ਫੁਲਾਉਂਦਾ ਅੱਤਵਾਦੀ ਹੁੰਦਾ ਹੈ ਉਹਦੇ ਵੱਲੋਂ ਬਾਰ-ਬਾਰ ਈਮੇਲ ਭੇਜ ਕੇ ਥ੍ਰੈਟ ਕਰਨੀਆਂ ਇਹ ਬਹੁਤ ਮਾੜੀ ਗੱਲ ਹੈ ਔਰ ਜਿਹੇ ਲੋਕਾਂ ਦਾ ਇੱਕ ਪੱਕਾ ਇਲਾਜ ਸਰਕਾਰ ਵੱਲੋਂ ਹੋਣਾ ਚਾਹੀਦਾ ਔਰ ਇਹ ਲੋਕ ਜਿਹੜੇ ਹੁੰਦੇ ਕਿਸੇ ਧਰਮ ਜਾਤ ਦੇ ਨਾਲ ਸੰਬੰਧ ਨਹੀਂ ਰੱਖਦੇ ਇਹਨਾਂ ਲੋਕਾਂ ਦਾ ਕੋਈ ਮਨੁੱਖਤਾ ਦੇ ਨਾਲ ਨੇੜਤਾ ਦਾ ਵਾਸਤਾ ਵੀ ਨਹੀਂ ਹੁੰਦਾ ਇਹ ਲੋਕ ਮਨੁੱਖ ਨੂੰ ਕਤਲ ਕਰਨ ਲੱਗਿਆਂ ਕੁਝ ਮਾੜੀ ਘਟਨਾ ਨੂੰ ਅੰਜਾਮ ਦੇਣ ਲੱਗਿਆਂ ਇਹਨਾਂ ਦੇ ਮਨ 'ਚ ਰਤੀ ਭਰ ਵੀ ਡਰ ਖੌਫ ਜਾਂ ਦੀ ਚੀਜ਼ ਨਹੀਂ ਹੁੰਦੀ ਜਦ ਆਪਾਂ ਅੱਜਕੱਲ ਤੁਸੀਂ ਵੇਖਦੇ ਜੇ ਮੀਡੀਆ ਦੇ ਉੱਤੇ ਕਈ ਚੀਜ਼ਾਂ ਤੁਸੀਂ ਸਾਨੂੰ ਇਹਨਾਂ ਹੱਤਿਆਵੀਆਂ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਉਹ ਦੇਖਣ ਨੂੰ ਮਿਲਦੀਆਂ ਨੇ ਸੋ ਉਹਦੇ ਸੰਦਰਭ ਦੇ ਵਿੱਚ ਸਾਰੇ ਲੜਕੇ ਇਹਦੀ ਕੋਸ਼ਿਸ਼ ਕਰ ਰਹੇ ਆਂ ਔਰ ਅਸੀਂ ਵੀ ਲੈਟਰਸ ਲਿਖੀਆਂ ਨੇ ਸਰਕਾਰ ਨੂੰ ਔਰ ਪਰਮਾ ਪਰਮਾਤਮਾ ਦੇ ਘਰ ਹੋਵੇ ਕੁਛ ਨਾ ਅਰਦਾਸ ਬੇਨਤੀਆਂ ਵੀ ਕੀਤੀਆਂ ਨੇ ਮੈਂ ਵਾਰਸੀ ਮੈਂ ਅਰਦਾਸ ਬੇਨਤੀ ਅਸੀਂ ਵੀ ਗੁਰੂ ਮਹਾਰਾਜ ਦੇ ਘਰ ਨਤਮਸਤਕ ਹੋਣ ਆਏ ਆਂ ਜੀ ਬੋਲੇ ਸਾਬ ਜਿਹੜੇ ਤੁਸੀਂ ਚਿੱਠੀ ਲਿਖੀ ਸੀ ਉਸ ਵਿੱਚ ਕੀ ਸੀਗਾ ਕਿ ਕੇਂਦਰੀ ਜਿਹੜੀਆਂ ਸੁਰੱਖਿਆ ਬਲ ਨੇ ਉਹ ਦਰਵਾਜ਼ਾ ਦੇਖੋ ਦੋ ਚੀਜ਼ਾਂ ਨੇ ਮੈਂ ਮੈਂ ਕਲੀਅਰ ਕਰ ਲੱਗਾਂ ਉਹ ਹੀ ਗੱਲ ਤੁਹਾਡੀ ਤੁਸੀਂ ਪਹਿਲੀ ਗੱਲ ਤੇ ਕਿਸੇ ਨੇ ਉਹਨੂੰ ਚਿੱਠੀ ਨੂੰ ਘੁਰਾਈ ਨਾ ਪੜਿਆ ਹੀ ਨਹੀਂ ਵੀ ਇੱਕ ਐਚਐਮ ਨੂੰ ਲਿਖੀ ਵੇਖ ਕੇ ਤੇ ਦਵਾ-ਦਾਵੋ ਦੇ ਤੇ ਸਾਰੇ ਰਿਐਕਸ਼ਨ ਹੋ ਗਏ ਕਿ ਪਰਮਾਨੈਂਟ ਫੋਰਸੇਸ ਲੱਗ ਜਾਣ। ਉਹਤੇ ਲਿਖਿਆ ਇਮੀਡੀਏਟ ਐਂਡ ਪਰਮਾਨੈਂਟ ਸਕਿਉਰਟੀ ਸੋਲੂਸ਼ਨ ਹੁਣ ਸੋਲੂਸ਼ਨ ਚ ਕੀ ਮੰਗੇ ਉਹਦੇ ਚ ਨੰਬਰ 1 ਹਾਈ ਸਕਿਉਰ ਸਕੇਟ ਟੈਂਪਲ ਵੀ ਹਾਈ ਸਕਿਉਰ ਕਰੋ। ਹਾਈ ਟੈਕ ਸਰਵੇਲੈਂਸ ਇਨਫਰਾਸਟ੍ਰਕਚਰ ਚਾਹੀਦਾ ਜਿਹੜਾ ਬੰਬ ਨੂੰ ਆਰਡੀਐਕਸ ਨੂੰ ਕੋਈ ਕੋਈ ਗਲਤ ਬੰਦਾ ਹੈ ਉਹਨੂੰ ਸਕੈਨਿੰਗ ਕਰੇ ਇਮੀਡੀਏਟ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਡਰੋਨ ਵਗੈਰਾ ਸਿਸਟਮ ਇੱਥੇ ਰੈਡੀ ਰੱਖਣਾ ਚਾਹੀਦਾ ਪਰਮਨੈਂਟ ਸਕਿਉਰਟੀ ਸੈਲ ਕੋਆਰਡੀਨੇਸ਼ਨ ਜਿਹੜਾ ਆਪਸ ਦੇ ਵਿੱਚ ਹੁਣ ਜਦੋਂ ਕੋਈ ਮੁਸ਼ਕਲ ਆਉਂਦੀ ਉਹ ਦਿੱਲੀੋਂ ਚੱਲਦੇ ਆ ਕੋਈ ਬੀਐਸਐਫ ਤੋਂ ਆਉਂਦਾ ਕੋਈ ਚੰਡੀਗੜ੍ਹੋਂ ਆਉਂਦਾ ਇੱਥੇ ਇੱਕ ਪਰਮਨੈਂਟ ਸਕਿਉਰਟੀ ਸੈਲ ਹੋਣਾ ਚਾਹੀਦਾ ਜੇ ਕੋਈ ਘਟਨਾ ਕੋਈ ਕੋਈ 19 ਕੀ ਵੀ ਹੁੰਦੀ ਹੈ ਇਹਦੇ ਤੁਰੰਤ ਹਰਕਤ 'ਚ ਸਾਰਾ ਸਿਸਟਮ ਆ ਜੀ ਅੱਛਾ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ ਕੋਈ ਇਹਦੇ 'ਚ ਦੇਰੀ ਨਹੀਂ ਹੋਣੀ ਚਾਹੀਦੀ ਇਸ ਪ੍ਰਮਾਤਮਾ ਦੇ ਘਰ ਨੂੰ ਅਸੀਂ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਅੰਮ੍ਰਿਤਸਰ ਦੇ ਉੱਤੇ ਤੇ ਅਸੀਂ ਉਦੋਂ ਵੀ ਉਸ ਤੋਂ ਬਾਅਦ ਮੰਗ ਕੀਤੀ ਕਿ ਸਾਨੂੰ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਵੇ ਵੈਟिकन ਸਿਟੀ ਦੀ ਤਰ੍ਹਾਂ ਔਰ ਇਹਦਾ ਮੁੱਦਾ ਜਿਹੜਾ ਹੈ ਸਾਡੀ ਭਾਰਤ ਸਰਕਾਰ ਲੈ ਕੇ ਜਾਵੇ ਅੰਤਰਰਾਸ਼ਟਰੀ ਪੱਧਰ ਤੇ ਉੱਤੇ ਕਿਉਂਕਿ ਉੱਥੋਂ ਹੀ ਹੋਣਾ ਹੈ ਇੱਕ ਕੁਇਕ ਰਿਐਕਸ਼ਨ ਟੀਮ ਹੋਣੀ ਚਾਹੀਦੀ ਹੈ ਬੰਬ ਡਿਸਪੋਜ਼ਲ ਜਿਹੜੀ ਇਮੀਡੀਏਟ ਇੱਥੇ ਹੋਵੇ ਹੁਣ ਮੈਨੂੰ ਦੱਸੋ ਇੱਥੇ ਫੋਰਸਿਸ ਮੈਂ ਕਿੱਥੇ ਲਿਖੀਆਂ ਜੀ ਦੂਜੀ ਗੱਲ ਦੇਖੋ ਜਦੋਂ ਇਹੋ ਜੀ ਭੀੜ ਪਵੇ ਨਾ ਸਾਨੂੰ ਤਾਕਤ ਪੂਰੀ ਲਾਉਣੀ ਚਾਹੀਦੀ ਹੈ ਕਿਸੇ ਵੀ ਇਹੋ ਜਿਹੇ ਲੋਕਾਂ ਨਾਲ ਲੜਨ ਦੀ ਦੇਖੋ ਅਸੀਂ ਕੋਈ ਵੀ ਕੋਤਾਈ ਨਹੀਂ ਵਰ ਸਕਦੇ ਇਸ ਘਰ ਦੀ ਸੁਰੱਖਿਆ ਵਾਸਤੇ ਫਿਰ ਅਸੀਂ ਤੇ ਹੋਈ ਨਾ ਜੇ ਪਰਮਾਤਮਾ ਨੇ ਸਾਨੂੰ ਇੰਨਾ ਕੁਝ ਦਿੱਤਾ ਜੇ ਸਮਰੱਥ ਬਣਾਇਆ ਹੈ ਤਾਂ ਜੇ ਅਸੀਂ ਕੋਸ਼ਿਸ਼ ਕਰ ਹੀ ਨਹੀਂ ਸਕਦੇ ਅਸੀਂ ਅਸੀਂ ਪਿੱਠ ਕਰਕੇ ਬਹਿ ਜਾਾਂਗੇ ਕਿਸੇ ਸਿਸਟਮ ਵਾਲੇ ਗਲਤ ਨਹੀਂ ਨਾ ਬਣਦੀ ਜੀ ਹੁਣ ਜੇ ਸਾਨੂੰ ਭਾਰਤ ਜੇ ਆ ਸਾਡੀ جنگ ਹੋਈ ਹੈ ਪਾਕਿਸਤਾਨ ਨਾਲ ਸਾਰੀ ਆਰਮੀ ਇੱਥੇ ਅਸੀਂ ਜੰਗ ਮੁੱਕ ਗਈ ਉਹ ਚਲੇਗੇ ਸੋ ਅਸੀਂ ਇਹਨਾਂ ਚੀਜ਼ਾਂ ਨੂੰ ਗਲਤ ਜਿਹੜੀ ਉਸ ਤਰੀਕੇ ਨਾਲ ਦੇਖਿਆ ਉਹਦੇ ਹਰ ਇੱਕ ਦਾ ਆਪਣਾ ਤਰੀਕਾ ਹੈ ਪਰ ਮੇਰਾ ਤੇ ਮੰਨਣਾ ਹੈ ਜੀ ਜੇ ਅਸੀਂ ਇਸ ਗੁਰੂ ਘਰ ਦੀ ਸਿਕਿਉਰਿਟੀ ਵਾਸਤੇ ਇੱਕ ਰੱਤੀ ਭਰ ਵੀ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ ਦੂਜੀ ਗੁਰੂ ਘਰ ਦੇ ਮੁੱਦੇ ਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ ਬਈ ਉਹਨਾਂ ਦਾ ਕੰਮ ਹੈ ਮੈਂ ਦੇਖੋ ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਐ ਮੈਨੂੰ ਬਹੁਤ ਡਰ ਲੱਗਦਾ ਐ ਇਸ ਘਰ ਤੇ ਕਿਹੜਾ ਹਮ ਕਿਹਾ ਤੁਸੀਂ ਵੇਖੋ ਮੈਂ ਜਦੋਂ ਵੀ ਆਇਆ ਭਾਵੇਂ ਮੈਨੂੰ ਟਿਕਟ ਮਿਲੇ ਚਾਹੇ ਮੈਂ ਸ਼ੁਕਰਾਨਾ ਕਰਨ ਆਵਾਂ ਤੁਸੀਂ ਮੈਨੂੰ ਇਕੱਲੇ ਨੂੰ ਆਉਂਦੇ ਵੇਖਿਆ ਹੋਊਗਾ ਜਾਗੂ ਭੈਣ ਭਰਾ ਕੋ ਨਾਲ ਇੱਕ ਦੋ ਹੋ ਜਾਂਦੇ ਹੁਣ ਕਦੀ ਮੈਨੂੰ ਕਦੀ ਮੈਨੂੰ ਕੋਈ ਕੋਈ ਦੀ ਭੀੜ ਚਾਹੁੰਦੇ ਦੇਖਿਆ ਜੀ ਮੈਂ ਡਰਦਾ ਇਹ ਨਾ ਕਰੂ ਇਹ ਕਿ ਇਹ ਬੜੇ ਪਵਿੱਤਰ ਸਥਾਨ ਨੇ ਇੱਥੇ ਅਸੀਂ ਬਹੁਤ ਛੋਟੇ ਹਾਂ ਕਿ ਤਣਕੇ ਦੇ ਮਾਫਕ ਹਾਂ ਸੋ ਇਹਨਾਂ ਚੀਜ਼ਾਂ ਦੇ ਉੱਤੇ ਰਾਜਨੀਤੀ ਕਿਸੇ ਬੰਦੇ ਨੂੰ ਨਹੀਂ ਕਰਨੀ ਚਾਹੀਦੀ ਇਹਦੀ ਭਾਵਕਤਾ ਨੂੰ ਸਮਝੋ ਹੁਣ ਦੇਖੋ ਇੰਨੇ ਜਿਹੜੇ ਸਰਵੇਨੈਂਸ ਸਿਸਟਮ ਕਹਿੰਦੇ ਐ ਕਰੋੜਾਂ ਦਾ ਬਜਟ ਐ ਠੀਕ ਹੈ ਜੀ ਔਰ ਮੇਰਾ ਮੰਨਣਾ ਕਿ ਜੇ ਕੇਂਦਰ ਸਰਕਾਰ ਦਵੇ ਕਿਉਂ ਨਾ ਇੱਥੇ ਬਣਵਾ ਕੇ ਸਾਨੂੰ ਜੀ ਉਹਦਾ ਫਰਜ਼ ਬੰਦਾ ਆ ਉਹ ਹੀ ਟੈਕਸ ਪੇਰ ਐ ਉਹਦੇ ਦੂਜੀ ਗੱਲ ਸਾਨੂੰ ਕਿਸੇ ਇਹ ਨਹੀਂ ਗੱਲ ਕਿ ਕਿਸੇ ਫੋਰਸ ਤੇ ਘੱਟ ਭਰੋਸਾ ਕਿਤੇ ਜ਼ਿਆਦਾ ਪਰ ਜਿਹੜਾ ਸਿਸਟਮ ਜਿਹਦੇ ਕੋਲ ਹੈਗਾ ਉਹਨੇ ਹੀ ਲੜਨਾ ਹੈ ਉਹਦੇ ਨਾਲ ਹੁਣ ਜੇ ਬੰਬ ਸਕਵੈਡ ਦੀ ਗੱਲ ਆਉਂਦੀ ਹੈ ਤੁਹਾਡੇ ਸਾਹਮਣੇ ਕੱਲ ਦੇ ਨਹੀਂ ਪੁਲਿਸ ਕਮਿਸ਼ਨਰ ਕਹਿ ਰਹੇ ਕਿ ਬੀਐਸਐਫ ਨਾਲ ਮੇਰੀ ਗੱਲ ਹੋ ਗਈ ਹੈ ਜੀ ਉਹ ਆਈ ਨਹੀਂ ਜੀ ਆਰਮੀ ਆਰਮੀ ਉਹਨਾਂ ਨਾਲ ਔਨ ਔਨ ਫਲੋਰ ਹੈ ਜੀ ਕਿਉਂ ਆ ਕਿਉਂਕਿ ਜਿਹੜੇ ਚੀਜ਼ ਉਹਨਾਂ ਕੋਲ ਹੈ ਉਹਨਾਂ ਕੋਲ ਇੰਸਟਰੂਮੈਂਟ ਨੇ ਆਪਣੇ ਲੋਕਲ ਫੋਰਸਿਸ ਕੋ ਨਹੀਂ ਹੁੰਦੇ ਸੋ ਇਹਨਾਂ ਚੀਜ਼ਾਂ ਨੂੰ ਬੜੀ ਸਮਝਣ ਦੀ ਲੋੜ ਹੈ ਇਹ ਜਿਹੜੀ ਜਿਸ ਜਗ੍ਹਾ ਤੇ ਖੜੇ ਆ ਇੱਥੇ ਸਮੁੱਚੀ ਮਾਨਵਤਾ ਦਾ ਜਦੋਂ ਸੰਦੇਸ਼ ਹੈ ਇਸ ਜਗ੍ਹਾ ਵਾਸਤੇ ਕੋਈ ਉੱਚਾ ਨੀਮਾਨੀ ਹੈਗਾ ਇੱਥੇ ਨਾ ਤੇ ਜਾਤ ਪਾਤ ਦੀ ਕੋਈ ਗੱਲ ਹੈ ਜਿਹੜੇ ਲੋਕ ਕੋਈ ਇਹਨੂੰ ਕਦੀ ਕਿਸੇ ਚੀਜ਼ ਨਾਲ ਠੀਕ ਹੈ ਸਾਡਾ ਸਿੱਖਾਂ ਦਾ ਇੱਕ ਕੇਂਦਰ ਹੈ ਪਰ ਇਹਦੀ ਜਿਹੜੀ ਜਿਹੜੀ ਇਹਦੀ ਪ੍ਰਮਾਨਤਾ ਆ ਉਸ ਮੁੱਚੀਆਂ ਜਾਤਾਂ ਧਰਮਾਂ ਵੱਲੋਂ ਆ ਔਰ ਗੁਰੂ ਮਹਾਰਾਜ ਦਾ ਗੁਰੂ ਨਾਨਕ ਦਾ ਸੰਦੇਸ਼ ਵੀ ਸਾਰਿਆਂ ਦਾ ਆ ਜਿਹੜਾ ਵੀ ਇੱਥੇ ਆਉਂਦਾ ਉਹਦਾ ਆ ਉਹ ਮਨੁੱਖਤਾ ਦੀ ਗੱਲ ਕਰਦੇ ਆ ਤੇ ਕੋਈ ਵੀ ਬੰਦਾੜਾ ਵਰਗਾਂ ਨਾਲ ਜੋੜ ਕੇ ਵੇਂਦਾ ਮੇਰਾ ਮੰਨਣਾ ਹੈ ਕਿ ਇਸ ਸਥਾਨ ਨੂੰ ਕਿਸੇ ਵੀ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ ਇਹ ਮਨੁੱਖਤਾ ਦਾ ਕੇਂਦਰ ਹੈ ਔਰ ਮਨੁੱਖਤਾ ਦੀ ਬਾਣੀ ਦਾ ਪ੍ਰਵਾਹ ਹੋ ਰਿਹਾ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਔਰ ਉਹ ਬਾਣੀ ਤੇ ਕਿਤੇ ਵੀ ਕਿਸੇ ਦੇ ਵਰਗ ਦੀ ਗੱਲ ਨਹੀਂ ਕੀਤੀ ਜਾਂਦੀ ਉੱਥੇ ਸਿਰਫ ਮਨੁੱਖਤਾ ਦੀ ਭਲੇ ਦੀ ਗੱਲ ਹੁੰਦੀ ਆ ਤੇ ਆਪਾਂ ਨੂੰ ਉਹਦੇ ਤੱਕ ਹੀ ਰੱਖਣਾ ਚਾਹੀਦਾ ਔਰ ਜੀ ਤੋੜ ਮੈਂ ਫੇਰ ਕਹਾਂ ਚਾਹੇ ਇੰਡੀਅਨ ਗਵਰਨਮੈਂਟ ਹੈ ਚਾਹੇ ਸਟੇਟ ਗਵਰਨਮੈਂਟ ਹੈ ਜੀ ਤੋੜ ਇੱਕ ਰੱਤੀ ਭਰ ਵੀ ਫਰਕ ਨਹੀਂ ਰਹਿਣਾ ਚਾਹੀਦਾ ਵੀ ਕੋਈ ਬੰਦਾ ਇਹ ਹਮਾਕਤ ਕਰ ਜੇ ਵੀ ਯਾਰ ਤੁਹਾਨੂੰ ਦੱਸਿਆ ਵੀ ਸੀ ਮੇਲ ਵੀ ਕੀਤੀਆਂ ਤੁਸੀਂ ਕੀ ਕਰ ਲਿਆ ਇਹ ਨਹੀਂ ਕੰਪਰਮਾਈਜ਼ ਹੋ ਸਕਦਾ ਕਿਸੇ ਕੀਮਤ ਤੇ ਅਧਿਆਪਕ ਸਭ ਇਸ ਤੋਂ ਬਾਅਦ ਕੋਈ ਹੋਰ ਈਮੇਲ ਤੁਹਾਨੂੰ ਆਈ ਹੈ ਕੋਈ ਅਜੀਤ ਨਹੀਂ ਆਈ ਕੋਈ ਇਹ ਕਾਈਸੇ ਉਹ ਜਦੋਂ ਜਿੱਦਣ ਇੱਥੇ ਆਈ ਉਹ ਤੋਂ ਪਹਿਲਾਂ ਮਨੇਰੇ ਆਈ ਸੀ ਜਦੋਂ ਸੈਕੰਡ ਈਮੇਲ ਆਈ ਆ ਅਸੀਂ ਉਹ ਸਪੈਮ ਸੀ ਸਪੈਮ ਕਰਕੇ ਜਿਹੜਾ ਐਡਰੈਸ ਹੈ ਮੇਰੇ ਆਫਿਸ ਕੋਲ ਦਾ ਡੈਸਕ ਤੇ 10 11 ਵਜੇ ਮੁਲਾਜ਼ਮ ਆਉਂਦੇ ਉਹਨਾਂ ਕੋਈ ਧਿਆਨ ਨਹੀਂ ਦਿੱਤਾ ਔਰ ਉਹ ਜਿਵੇਂ ਉਹਨਾਂ ਚੰਦਰ ਚੂੜ ਸਿੰਘ ਬਣਾਏ ਨਾ ਉਹਨਾਂ ਕਹੇ ਕਿਸੇ ਉਹਦੀ ਹੋਣੀ ਹੈ ਕਿਸੇ ਆਪਣਾ ਸੌਰੀ ਜਿਹੜਾ ਚੀਫ ਆਪਣਾ ਜਸਟਿਸ ਸੀ ਤੇ ਉਸੋ ਇਸ ਕਰਕੇ ਉਹਦਾ ਧਿਆਨ ਨਹੀਂ ਦਿੱਤਾ ਗਿਆ ਔਰ ਜਦੋਂ ਜਦੋਂ ਮੈਂ ਜਦੋਂ ਗੱਲ ਤੇ ਮੁੱਕਦੀ ਹੈ ਵੀ ਜਦੋਂ ਤੁਹਾਡੇ মিডিਆ ਰਾਹੀਂ ਭਾਮੀ ਜੀ ਨੇ ਕਿਹਾ ਮੈਨੂੰ ਵੀ ਪਤਾ ਉਹਦੋਂ ਲੱਗਾ ਮੈਂ ਬਾਹਰ ਬੈਠਾ ਸੀ ਮੈਂ ਕਮਿਨਰ ਸਾਹਿਬ ਨਾਲ ਕਿਹਾ ਮੈਂ ਕੱਲ ਦਾ ਤੁਹਾਨੂੰ ਪਤਾ ਤੁਸੀਂ ਕਿਉਂ ਨਹੀਂ ਦੱਸਿਆ ਜੀ ਸਾਨੂੰ ਤੁਹਾਡਾ ਫਰਜ਼ਮੰਦ ਆ ਸਾਡੇ ਨਾਲ ਗੱਲ ਕਰਨੀ ਜੇ ਮੇਰਾ ਵੀ ਚਲੋ ਨਾ ਹੈ ਮੈਂ ਤਾਂ ਬਹੁਤ ਤਿੰਕਾ ਹੈ ਪਰ ਇੱਕ ਵੀ ਬੰਦੇ ਨੇ ਗਲਤੀ ਕਰਨੀ ਚਾਹੀਦੀ ਨਾ ਕਿ ਇਹ ਆ ਚੀਜ਼ ਹੈ ਔਰ ਕਈ ਵਾਰੀ ਜਿਹੜਾ ਜਿਹੜਾ ਸ਼ਰਾਤੀ ਬੰਦਾ ਹੁੰਦਾ ਜਿਹੜਾ ਤਵੱਦੀ ਹੁੰਦਾ ਕਈ ਵਾਰੀ ਸੌਫਟ ਟਾਰਗੇਟ ਯੂਜ਼ ਕਰ ਲੀਂਦਾ ਉਹ ਕਹਿੰਦਾ ਮੈਂ ਈਮੇਲ ਭਾਈ ਸੀ ਤੁਸੀਂ ਕੀ ਤੋ ਇਸ ਕਰਕੇ ਸਾਨੂੰ ਬੜਾ ਅਵੇਅਰ ਰਹਿਣ ਦੀ ਲੋੜ ਹੈ ਔਰ ਜਦੋਂ ਯੁੱਗ ਹੈ ਜੇ ਜੇ ਸਰਵੇਲੈਂਸ ਕੋਈ ਚੀਜ਼ਾਂ ਡਿਵੈਲਪ ਹੋਈਆਂ ਨੇ ਕਿ ਉਹਦੇ ਚ ਕੁਦਰਤ ਦਾ ਯੋਗਦਾਨ ਨਹੀਂ ਹੈਗਾ ਅੱਜ ਵੱਡੇ ਵੱਡੇ ਸਾਇੰਸਦਾਨ ਵੱਡੇ ਵੱਡੇ ਜਿਹੜੇ ਅ ਇਨਫਰਾ ਡਿਵੈਲਪ ਕਰਦੇ ਨੇ ਉਹ ਪਰਮਾਤਮਾ ਦੇ ਘਰ ਚ ਅਰਦਾਸ ਕਰਦੇ ਸੱਚੇ ਪਾਤਸ਼ਾਹ ਤੂੰ ਮੈਨੂੰ ਇਸ ਕਾਬਲ ਬਣਾਇਆ ਤੇ ਜੋ ਉਹਨੀਆਂ ਬਣਾਈਆਂ ਚੀਜ਼ਾਂ ਨੂੰ ਅਸੀਂ ਯੂਜ਼ ਨਹੀਂ ਕਰ ਸਕਦੇ ਇਹ ਤਾਂ ਗਲਤ ਗੱਲ ਹੈ ਆਪਾਂ ਨੂੰ ਉਹਦੇ ਆਸਤੇ ਜਿਹੜੀ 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 ਡਿਵੈਲਪਮੈਂਟ ਜਿਹੜੀ ਕਾਇਨਾਤ ਹੋਈ ਆ ਇੱਕ ਬੰਨੇ ਆਪਾਂ ਪਰਮਾਤਮਾ ਦਾ ਜਿਹੜਾ ਸ਼ੁਕਰਾਨਾ ਕਰਦੇ ਆ ਕਿ ਸੱਚੇ ਪਾਤਸ਼ਾਹ ਫਿਰ ਜਿਹੜੀਆਂ ਚੀਜ਼ਾਂ ਡਿਵੈਲਪ ਹੋਈਆਂ ਨੇ ਉਹਨਾਂ ਨੂੰ ਇਹਨਾਂ ਬੰਦਿਆਂ ਨੂੰ ਰੋਕਣ ਵਾਸਤੇ ਇਹ ਕੁਦਰਤ ਨੇ ਕਰਾਈਆਂ ਕਿਉਂਕਿ ਜਦੋਂ ਬੰਦੇ ਇਹੋ ਜਿਹੇ ਮਾੜੇ ਧਰਤੀ ਤੇ ਪੈਦਾ ਹੁੰਦੇ ਆ ਪ੍ਰਮਾਤਮਾ ਉਹਦਾ ਹੱਲ ਬਰਾਬਰ ਨਾਲ ਨਾਲ ਹੀ ਦਿੰਦਾ ਏ ਬੋਲਾ ਸਰ ਅੱਜ ਮੁਲਾਕਾਤ ਕਰਾਂਗੇ ਐਸਜੀਪੀਸੀ ਜਾ ਕੇ ਬਿਲਕੁਲ ਮੈਂ ਉੱਤੇ ਮੈਂ ਧਾਮੀ ਸਾਹਿਬ ਤੇ ਬਾਤ ਸੰਗਲ ਹੋਈ ਹੈ ਔਰ ਮੈਂ ਸਕੱਤਰ ਦੇ ਨਾਲ ਟਾਈਮ ਲਿਆ ਹੈ ਹੁਣ ਇਥੋਂ ਗੁਰੂ ਘਰ ਮੱਥਾ ਟੇਕ ਕੇ ਫਿਰ ਮੈਂ ਉੱਥੇ ਬੋਲਾ ਗੱਲ ਕਰਾਂਗੇ